ਹੁਣ ਸੁਖਬੀਰ ਬਾਦਲ ਦੀਆਂ ਇਹਨਾਂ ਤਸਵੀਰਾਂ ਤੇ ਆਵਾਜ਼ ਉੱਠੀ ਹੈ ਤੇ ਰੌਲਾ ਪੈਣਾ ਸ਼ੁਰੂ ਹੋ ਗਿਆ ਹੈ। ਇਹ ਆਵਾਜ਼ ਉਠਾਈ ਹੈ ਦਰਬਾਰ ਸਾਹਿਬ ਪਹੁੰਚ ਰਹੀਆਂ ਸਿੱਖ ਸੰਗਤਾਂ ਨੇ, ਕਿਉਂਕਿ ਸੁਖਬੀਰ ਬਾਦਲ ਨੂੰ ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਲਗਾਈ ਗਈ ਹੈ ਕਿ ਉਸਨੇ ਅਕਾਲ ਤਖਤ ਦੇ ਸਾਹਮਣੇ, ਡਿਊਟੀ ਦੇ ਸਾਹਮਣੇ ਸੇਵਾਦਾਰਾਂ ਵਾਂਗ ਬੈਠ ਕੇ ਬਰਛਾ ਫੜ ਕੇ ਡਿਊਟੀ ਦੇਣੀ ਹੈ। ਤੇ ਉੱਥੇ ਸਿੱਖ ਸੰਗਤਾਂ ਨੇ ਇਹ ਆਵਾਜ਼ ਉਠਾਈ ਹੈ ਕਿ ਸੁਖਬੀਰ ਬਾਦਲ ਨੂੰ ਵੀਆਈਪੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਤੇ ਉਹਦੇ ਨਾਲ ਉਹਦੇ ਕਈ ਸਾਰੇ ਮਦਦਗਾਰ, ਸਹਾਇਕ ਤੇ ਗਨਮੈਨ ਖੜਾਏ ਜਾ ਰਹੇ ਨੇ। ਇਹ ਤਸਵੀਰਾਂ ਦੇਖੋ, ਇੰਜ ਲੱਗ ਰਿਹਾ ਹੈ ਜਿਵੇਂ ਸੁਖਬੀਰ ਬਾਦਲ ਸੇਵਾਦਾਰ ਦੀ ਡਿਊਟੀ ਨਹੀਂ ਦੇ ਰਿਹਾ, ਬਲਕਿ ਸੁਖਬੀਰ ਬਾਦਲ ਤੇ ਡਿਊਟੀ ਦਿੱਤੀ ਜਾ ਰਹੀ ਆ, ਕਿਉਂਕਿ ਕਾਫੀ ਸਾਰੇ ਉਹਦੇ ਜਿਹੜੇ ਸਹਾਇਕ ਨੇ ਉਹ ਉਹਦੇ ਨਾਲ ਉੱਥੇ ਖੜੇ ਹੋਏ ਨੇ। ਔਰ ਇਹਦੇ ਉੱਪਰ ਉੱਥੇ ਪਹੁੰਚੀਆਂ ਕਈ ਸਾਰੀਆਂ ਜਿਹੜੀਆਂ ਬੀਬੀਆਂ ਨੇ ਔਰ ਕਈ ਸਾਰੇ ਜਿਹੜੇ ਸੰਗਤ ਦੇ ਵਿੱਚ ਭਰਾ ਨੇ, ਉਹਨਾਂ ਨੇ ਆਵਾਜ਼ ਉਠਾਈ ਹੈ। ਕਈ ਸਾਰੇ ਚੈਨਲਾਂ ਤੇ ਤੁਸੀਂ ਵੀਡੀਓ ਦੇਖੀਆਂ ਹੋਣਗੀਆਂ, ਸਪੋਕਸਮੈਨ ਚੈਨਲ ਦੇ ਉੱਪਰ ਵੀ ਦਰਜਨਾਂ ਵਿਅਕਤੀਆਂ ਨੇ ਆਵਾਜ਼ ਉਠਾਈ ਹੈ। ਉਹ ਕਹਿੰਦੇ ਨੇ ਕਿ ਸੁਖਬੀਰ ਬਾਦਲ ਨੂੰ ਇੱਥੇ ਵੀਆਈਪੀ ਸਹੂਲਤਾਂ ਕਿਉਂ ਦਿੱਤੀਆਂ ਜਾ ਰਹੀਆਂ ਨੇ? ਸੁਖਬੀਰ ਬਾਦਲ ਕਰਕੇ ਉਹਦੇ ਜਿਹੜੇ ਸਹਾਇਕ ਉੱਥੇ ਖੜੇ ਨੇ, ਜਿੱਥੇ ਸੁਖਬੀਰ ਬਾਦਲ ਡਿਊਟੀ ਦੇ ਰਿਹਾ ਹੈ, ਉੱਥੇ ਸੰਗਤਾਂ ਨੂੰ ਧੱਕੇ ਵੱਜ ਰਹੇ ਨੇ। ਕਈ ਉੱਥੇ ਜਿਹੜੀਆਂ ਬੀਬੀਆਂ ਸੰਗਤ ਦੇ ਵਿੱਚ, ਉਹਨਾਂ ਨੇ ਚੈਨਲਾਂ ਤੇ ਬੋਲਿਆ ਕਿ ਸੁਖਬੀਰ ਬਾਦਲ ਹੋਰਾਂ ਕਰਕੇ ਇੱਥੇ ਕਾਫੀ ਸਾਰੀ ਪੁਲਿਸ ਲੱਗੀ ਹੈ, ਸਿਵਲ ਵਰਦੀ 'ਚ ਵੀ ਲੱਗੀ ਹੈ ਔਰ ਆਮ ਸੰਗਤ ਨੂੰ ਪਰੇਸ਼ਾਨੀ ਹੋ ਰਹੀ ਹੈ। ਔਰ ਉਹਨਾਂ ਨੇ ਇਹ ਸਵਾਲ ਉਠਾਏ ਨੇ ਕਿ ਸੁਖਬੀਰ ਬਾਦਲ ਨੂੰ ਤਾਂ ਸਜ਼ਾ ਲੱਗੀ ਹੈ ਤੇ ਉਹਨੂੰ ਸਜ਼ਾ ਵਾਂਗ ਇਹ ਡਿਊਟੀ ਦੇਣੀ ਚਾਹੀਦੀ ਹੈ, ਬਲਕਿ ਸੁਖਬੀਰ ਬਾਦਲ ਤਾਂ ਉੱਥੇ ਵੀ ਵੀਆਈਪੀ ਬਣ ਕੇ ਹੀ ਬੈਠਾ ਹੈ, ਕਿਉਂਕਿ ਉਹਦੇ ਨਾਲ ਆਸੇ-ਪਾਸੇ ਉਹਦੇ ਸਹਾਇਕਾਂ ਦਾ, ਗਨਮੈਨਾਂ ਦਾ, ਮਦਦਗਾਰਾਂ ਦਾ ਜਮਾਵੜਾ ਉਹਦੇ ਨਾਲ ਖੜਾ ਹੋਇਆ। ਔਰ ਇਹ ਜਿਹੜੀਆਂ ਤਸਵੀਰਾਂ ਨੇ ਇਹ ਇਹ ਸੱਚ ਬਿਆਨ ਕਰਦੀਆਂ ਨੇ। ਉਸ ਤੋਂ ਬਾਅਦ ਜਿੱਥੇ ਸੁਖਬੀਰ ਬਾਦਲ ਲੰਗਰ ਦੀ ਸੇਵਾ ਕਰਨ ਦੀ ਡਿਊਟੀ ਕਰ ਰਹੇ ਨੇ, ਉੱਥੇ ਉੱਥੇ ਵੀ ਇਹੀ ਤਸਵੀਰ ਸਾਹਮਣੇ ਆ ਰਹੀ ਹੈ ਕਿ ਕੰਮ ਸਾਰਾ ਲੰਗਰ ਦੀ ਜਿਹੜੇ ਬਰਤਨਾਂ ਦਾ ਉਹ ਨਾਲ ਜਿਹੜੇ ਉਹਦੇ ਸਹਾਇਕ ਖੜੇ ਨੇ ਉਹ ਕਰ ਰਹੇ ਨੇ ਤੇ ਸੁਖਬੀਰ ਬਾਦਲ ਸਿਰਫ ਮਾੜਾ ਮਾੜਾ ਭਾਂਡਿਆਂ ਨੂੰ ਹੱਥ ਲਾਉਂਦਾ ਨਜ਼ਰ ਆ ਰਿਹਾ, ਬਰਤਨਾਂ ਨੂੰ, ਜਿਵੇਂ ਕਿ ਜੂਠੇ ਭਾਂਡਿਆਂ ਨੂੰ, ਜੂਠੇ ਬਰਤਨਾਂ ਨੂੰ ਉਹਦਾ ਅਸ਼ੀਰਵਾਦ ਦਵਾਇਆ ਜਾ ਰਿਹਾ ਹੋਵੇ। ਹੁਣ ਇਹ ਜਿਹੜੀਆਂ ਤਸਵੀਰਾਂ ਨੇ ਇਹ ਸਵਾਲ ਖੜੇ ਕਰਦੀਆਂ ਨੇ। ਔਰ ਉੱਥੇ ਫਿਰ ਕਾਫੀ ਸਾਰੇ ਚੈਨਲਾਂ ਨੇ ਜਿਹੜੇ ਜਥੇਦਾਰ ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਨੂੰ ਸ਼ਿਕਾਇਤ ਕੀਤੀ ਹੈ ਔਰ ਕਾਫੀ ਸਾਰੇ ਲਗਭਗ ਪੰਦਰਾਂ ਵੀਹ ਚੈਨਲ ਦਾ ਪੱਤਰਕਾਰਾਂ ਨੇ ਇਹ ਗੱਲ ਮੀਡੀਆ ਦੇ ਉੱਪਰ ਗਿਆਨੀ ਹਰਪ੍ਰੀਤ ਹੋਰਾਂ ਦੇ ਧਿਆਨ 'ਚ ਲਿਆਂਦੀ ਹੈ ਕਿ ਇੱਥੇ ਇੰਜ ਕਿਉਂ ਹੋ ਰਿਹਾ ਹੈ ਕਿ ਸੁਖਬੀਰ ਬਾਦਲ ਦੇ ਨਾਲ ਇੰਨੇ ਸਾਰੇ ਜਿਹੜੇ ਉਹਦੇ ਸਹਾਇਕ ਨੇ, ਗਨਮੈਨ ਨੇ, ਉਹ ਕਿਉਂ ਖੜੇ ਨੇ, ਸੁਖਬੀਰ ਬਾਦਲ ਕੱਲਾ ਕਿਉਂ ਡਿਊਟੀ ਨਹੀਂ ਦੇ ਰਿਹਾ, ਦਰਬਾਰ ਸਾਹਿਬ 'ਚ ਸੁਖਬੀਰ ਬਾਦਲ ਨੂੰ ਕਾਹਦਾ ਖਤਰਾ ਹੈ? ਦਰਬਾਰ ਸਾਹਿਬ ਤਾਂ ਕਿਹਾ ਜਾਂਦਾ ਹੈ ਕਿ ਤੂੰ ਮੇਰਾ ਰਾਖਾ ਸਭਨੀ ਥਾਈਂ, ਤੇ ਸੁਖਬੀਰ ਬਾਦਲ ਹੋਰਾਂ ਨੂੰ ਇੱਥੇ ਵੀ ਭਰੋਸਾ ਨਹੀਂ ਹੈ ਔਰ ਇੱਥੇ ਵੀ ਉਹ ਆਪਣੇ ਅੰਗ ਰੱਖਿਅਕ, ਆਪਣੇ ਸਹਾਇਕ ਆਪਣੇ ਆਲੇ ਦੁਆਲੇ ਖੜਾਉਂਦੇ ਨੇ, ਜਦੋਂ ਕਿ ਉਹਨਾਂ ਨੂੰ ਸਜ਼ਾ ਲੱਗੀ ਹੈ, ਤਨਖਾਹ ਲੱਗੀ ਹੈ। ਤਾਂ ਇਹ ਮਾਮਲਾ ਜਿਹੜਾ ਉੱਠਿਆ, ਇਹਦੇ ਉੱਪਰ ਤੁਸੀਂ ਆਪਣਾ ਵਿਚਾਰ ਲਿਖਿਓ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਇਹ ਸਵਾਲ ਉੱਠਿਆ, ਕੀ ਇਹ ਵਾਜਬ ਹੈ, ਕੀ ਇਹ ਜਾਇਜ਼ ਹੈ, ਜਾਂ ਐਵੇਂ ਹਵਾ ਦੇ ਵਿੱਚ ਗੱਲ ਕੀਤੀ ਜਾ ਰਹੀ ਹੈ? ਦੇਖੋ, ਸਿੱਧੀ ਸਾਫ਼ ਗੱਲ ਹੈ ਕਿ ਸੁਖਬੀਰ ਬਾਦਲ ਹੋਰੀ ਬਹੁਤ ਅਮੀਰ ਬੰਦੇ ਨੇ ਔਰ ਉਹ ਆਪਣੇ ਆਪ ਨੂੰ ਬਹੁਤ ਵੱਡੇ ਬੰਦੇ ਸਮਝਦੇ ਨੇ। ਸੁਖਬੀਰ ਬਾਦਲ ਹੋਰਾਂ ਨੂੰ ਜਦੋਂ ਅਕਾਲ ਤਖਤ ਸਾਹਿਬ ਨੇ ਸਜ਼ਾ ਲਾਈ ਹੈ ਤਾਂ ਉੱਥੇ ਗਲਤੀਆਂ ਮੰਨਣਾ ਉਹਨਾਂ ਦੇ ਲਈ ਜ਼ਰੂਰੀ ਵੀ ਸੀ ਤੇ ਮਜਬੂਰੀ ਵੀ ਸੀ, ਕਿਉਂਕਿ ਹੁਣ ਇੰਨਾ ਕੁਝ ਸਾਹਮਣੇ ਆ ਗਿਆ ਸੀ ਅਕਾਲ ਤਖਤ ਸਾਹਿਬ ਦੇ, ਜਿਸ ਨੂੰ ਲੁਕਾਉਣਾ ਛੁਪਾਉਣਾ ਇਹਨਾਂ ਦੇ ਵੱਸ ਦਾ ਰੋਗ ਨਹੀਂ ਸੀ ਰਹਿ ਗਿਆ। ਵਰਨਾ ਹੁਣ ਤੱਕ ਅੱਠ ਨੌ ਸਾਲ ਹੋ ਗਏ ਸੀ, ਸਾਰਾ ਕੁਝ ਦਬਾਇਆ ਗਿਆ, ਛੁਪਾਇਆ ਗਿਆ, ਸਾਹਮਣੇ ਨਹੀਂ ਆਉਣ ਦਿੱਤਾ ਗਿਆ। ਔਰ ਜਿਹੜੀਆਂ ਗਲਤੀਆਂ ਸੁਖਬੀਰ ਬਾਦਲ ਨੇ ਮੰਨੀਆਂ, ਜਿਹਦੇ ਬਾਰੇ ਕੋਈ ਲੋਕ ਕਹਿ ਰਹੇ ਨੇ ਕਿ ਬੜਾ ਨਿਮਾਣਾ ਹੋ ਕੇ, ਬੜਾ ਨਿਮਾਣਾ ਸਿੱਖ ਬਣ ਕੇ, ਇੱਕ ਸੱਚਾ ਸਿੱਖ ਬਣ ਕੇ ਉਹ ਮੰਨ ਰਿਹਾ, ਤੇ ਕੁਝ ਲੋਕ ਬੱਲੇ ਬੱਲੇ ਕਰ ਰਹੇ ਨੇ। ਜਿਹੜੀਆਂ ਗਲਤੀਆਂ ਸੁਖਬੀਰ ਬਾਦਲ ਨੇ ਮੰਨੀਆਂ ਨੇ, ਉਹਨੂੰ ਡੂੰਘਾਈ 'ਚ ਸੋਚੋ ਕੀ ਨੇ। ਸੁਖਬੀਰ ਬਾਦਲ ਨੇ ਇਹ ਮੰਨਿਆ ਕਿ ਕੋਟਕਪੂਰਾ 'ਚ ਜਿਹੜੀ ਗੋਲੀ ਚੱਲੀ ਹੈ ਸਿੱਖ ਸੰਗਤਾਂ ਤੇ, ਉਹ ਸਾਡਾ ਗੁਨਾਹ ਹੈ, ਉਹ ਅਸੀਂ ਚਲਵਾਈ ਹੈ। ਔਰ ਉਹਦੇ ਗੁਨਾਹਾਂ ਤੋਂ ਇਹ ਸਾਬਤ ਹੁੰਦਾ ਹੈ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਵੀ ਆਪਣੀ ਮੁੱਠੀ 'ਚ ਕਰਕੇ ਉਹਨਾਂ ਨੂੰ ਆਪਣੇ ਮੁਤਾਬਕ ਚਲਾਉਣ ਦੀ ਕੋਸ਼ਿਸ਼ ਕੀਤੀ ਗਈ, ਕੋਸ਼ਿਸ਼ ਨਹੀਂ ਕੀਤੀ ਗਈ, ਚਲਾਇਆ ਗਿਆ। ਤੇ ਇਹ ਵੀ ਸਾਬਤ ਹੁੰਦਾ ਹੈ ਕਿ ਡੇਰਾਵਾਦ ਦੇ ਨਾਲ ਕੜਿੰਗੜੀ ਪਾ ਕੇ ਚੱਲਣ ਦੀ ਕੋਸ਼ਿਸ਼ ਕੀਤੀ ਵੋਟਾਂ ਦੀ ਖਾਤਰ। ਜਿਹੜਾ ਸਰਸੇ ਡੇਰੇ ਦੇ ਮੁਖੀ ਨੇ, ਸੌਦਾ ਸਾਧ ਨੇ ਮਾਫੀ ਮੰਗੀ ਹੀ ਨਹੀਂ ਸੀ, ਉਹਨੂੰ ਐਵੇਂ ਹੀ ਮਾਫੀ ਦੇ ਦਿੱਤੀ ਔਰ ਐਵੇਂ ਹੀ ਕਹਿ ਦਿੱਤਾ ਕਿ ਉਹਨੇ ਮਾਫੀਨਾਮਾ ਮੰਗ ਲਿਆ, ਇਸ ਕਰਕੇ ਉਹਨੂੰ ਮਾਫ ਕੀਤਾ ਜਾਂਦਾ ਹੈ। ਔਰ ਉਸੇ ਡੇਰਾ ਮੁਖੀ ਤੋਂ ਜਿੰਨੇ ਕੇਸ ਸੀ ਉਹਦੇ ਤੇ ਪੰਜਾਬ ਦੇ ਵਿੱਚ ਪਏ, ਗੁਰੂ ਗੋਬਿੰਦ ਸਿੰਘ ਜੀ ਦੀ ਰੀਸ ਉਹ ਉਹਨਾਂ ਦੀ ਸਾਂਗ ਲਾਉਣ ਕਰਕੇ, ਸਵਾਂਗ ਰਚਨ ਕਰਕੇ ਉਹ ਕੇਸ ਇਹਨਾਂ ਨੇ ਵਾਪਸ ਲੈ ਲਏ। ਤੁਸੀਂ ਉਹਨਾਂ ਗੁਨਾਹਾਂ ਨੂੰ ਡੂੰਘਾਈ 'ਚ ਸੋਚੋ, ਐਵੇਂ ਬੱਲੇ ਬੱਲੇ ਕਰੀ ਜਾਂਦੇ ਹੋ। ਨਿਮਾਣਾ ਸਿੱਖ ਬਣ ਗਿਆ ਸੁਖਬੀਰ ਬਾਦਲ। ਹਾਂ, ਉਹਦੇ ਕੋਲ ਹੁਣ ਚਾਰਾ ਨਹੀਂ ਸੀ, ਉੱਥੇ ਉਹ ਨੀਵਾਂ ਹੋਇਆ, ਹੋਣਾ ਪੈਣਾ ਸੀ, ਪਰ ਜੋ ਗੱਲਾਂ ਸਾਹਮਣੇ ਆਈਆਂ ਨੇ ਸੋਚ ਕੇ ਤੇ ਵੇਖੋ। ਫਿਰ ਕਿੱਡੀ ਵੱਡੀ ਗੱਲ ਹੈ ਕਿ ਸੁਖਬੀਰ ਬਾਦਲ ਹੋਰਾਂ ਨੇ ਜਿਹੜੀ ਗੱਲ ਉਹ ਗੁਨਾਹ ਮੰਨਿਆ ਕਿ ਜਦੋਂ ਉਹ ਡੇਰੇ ਦੇ ਨਾਲ ਕੜਿੰਗੜੀ ਪਾਈ, ਡੇਰੇ ਦੇ ਨਾਲ ਮਿਲ ਕੇ ਉਹਨਾਂ ਨੂੰ ਵੋਟਾਂ ਦੀ ਖਾਤਰ ਮਾਫੀ ਦਿੱਤੀ ਬਿਨਾਂ ਗੱਲ ਤੋਂ ਐਡੇ ਵੱਡੇ ਗੁਨਾਹ ਤੇ, ਤਾਂ ਫਿਰ ਗੁਰੂ ਘਰ ਦੀ ਗੋਲਕ ਚੋਂ ਪੈਸਾ ਲਾ ਕੇ, ਮਾਇਆ ਲਾ ਕੇ ਅਖਬਾਰਾਂ ਤੇ ਮੀਡੀਆ 'ਚ ਇਸ਼ਤਿਹਾਰ ਦਿੱਤੇ ਗਏ, ਜਿਨ੍ਹਾਂ ਦੇ ਨਾਲ ਬਰੀ ਕੀਤਾ ਗਿਆ ਸੁਖਬੀਰ ਬਾਦਲ ਹੋਰਾਂ ਨੂੰ ਔਰ ਬਾਕੀ ਸਾਰੀ ਅਕਾਲੀ ਦਲ ਨੂੰ, ਜਿਨ੍ਹਾਂ ਨੇ ਮਾਫੀ ਦਿੱਤੀ ਸੀ ਵੀ ਅਸੀਂ ਤਾਂ ਇਹ ਜਾਇਜ਼ ਕੀਤਾ ਹੈ, ਸਹੀ ਕੀਤਾ ਹੈ। ਔਰ ਦੇਖੋ, ਅੱਜ ਇੱਕ ਗੱਲ ਹੋਰ ਉੱਠ ਰਹੀ ਹੈ। ਇੱਕ ਟਾਈਮ ਬੀਬੀ ਹਰਸਿਮਰਤ ਬਾਦਲ ਤੇ ਸੁਖਬੀਰ ਬਾਦਲ ਕੇ ਪਰਿਵਾਰ ਨੇ ਇਹ ਅਰਦਾਸ ਕੀਤੀ ਸੀ ਕਿ ਜਿਨ੍ਹਾਂ ਨੇ ਇਹ ਗੁਨਾਹ ਕੀਤੇ ਨੇ ਉਹਨਾਂ ਦਾ ਕੱਖ ਨਾ ਰਵੇ, ਤੇ ਹੁਣ ਗੁਨਾਹ ਆਪਦੇ ਮੰਨਣੇ ਪਏ, ਮੰਨ ਲਏ, ਤਾਂ ਫਿਰ ਹੁਣ ਇਹ ਕੱਖ ਨਾ ਰਹੇ ਵਾਲੀ ਜਿਹੜੀ ਅਰਦਾਸ ਕੀਤੀ ਸੀ, ਹੁਣ ਉਹਦੇ ਉੱਪਰ ਕੀ ਬੋਲਣਗੇ? ਵੈਸੇ ਤਾਂ ਲੋਕ ਕਹਿ ਰਹੇ ਨੇ ਕਿ ਇਹਨਾਂ ਦੀ ਅਰਦਾਸ ਪੂਰੀ ਹੋ ਗਈ, ਕੱਖ ਨਹੀਂ ਰਿਹਾ, ਨਾ ਇੱਜ਼ਤ ਰਹੀ ਹੈ, ਨਾ ਸਤਿਕਾਰ ਰਿਹਾ, ਨਾ ਪਾਰਟੀ ਰਹੀ ਹੈ, ਨਾ ਅਗਵਾਈ ਰਹੀ ਹੈ। ਚਾਰ ਬੰਦੇ ਜਿਮਨੀ ਚੋਣਾਂ 'ਚ ਖੜੇ ਕਰਨ ਲਈ ਸੁਖਬੀਰ ਬਾਦਲ ਨੂੰ ਲੱਭੇ ਨਹੀਂ, ਮਤਲਬ ਕੱਖ ਨਹੀਂ ਰਿਹਾ। ਤਾਂ ਦੂਜੇ ਪਾਸੇ ਇਹ ਵੀ ਆਵਾਜ਼ ਉੱਠੀ ਹੈ ਕਿ ਸੁਖਬੀਰ ਬਾਦਲ ਦੇ ਉੱਪਰ ਹੁਣ ਕੇਸ ਦਰਜ ਕੀਤਾ ਜਾਵੇ। ਸੁਖਬੀਰ ਬਾਦਲ ਨੂੰ ਇਹਨਾਂ ਗੁਨਾਹਾਂ ਜਿਨ੍ਹਾਂ ਨੂੰ ਕਬੂਲਿਆ ਉਹਨੇ, ਉਹਨਾਂ ਕਰਕੇ ਉਹਨੂੰ ਅੰਦਰ ਕੀਤਾ ਜਾਵੇ। ਇਹ ਮੰਗ ਸਭ ਤੋਂ ਪਹਿਲਾਂ ਕੋਟਕਪੂਰਾ ਗੋਲੀकांड ਦੇ ਵਿੱਚ ਸ਼ਹੀਦ ਹੋਏ ਇੱਕ ਸਿੱਖ ਕ੍ਰਿਸ਼ਨ ਭਗਵਾਨ ਸਿੰਘ ਜੀ ਦਾ ਨਾਂ ਹੈ, ਉਹਦੇ ਪੁੱਤਰ ਸੁਖਰਾਜ ਸਿੰਘ ਨੇ ਕੀਤੀ ਹੈ। ਉਹ ਕਹਿੰਦਾ ਹੁਣ ਜਦੋਂ ਇਹਨਾਂ ਨੇ ਆਪਣੇ ਗੁਨਾਹ ਕਬੂਲ ਕਰ ਲਏ ਨੇ ਤਾਂ ਹੁਣ ਇਹਨਾਂ ਨੂੰ ਜੇਲ੍ਹ ਭੇਜਿਆ ਜਾਣਾ ਚਾਹੀਦਾ ਹੈ। ਉਹਦੀ ਗੱਲ 'ਚ ਦਮ ਹੈ, ਇਹ ਕੋਈ ਛੋਟੇ ਗੁਨਾਹ ਨਹੀਂ ਕੀਤੇ ਇਹਨਾਂ ਨੇ, ਔਰ ਜੇਲ੍ਹ ਭੇਜਿਆ ਜਾਣਾ ਚਾਹੀਦਾ ਹੈ। ਔਰ ਇਹਦੇ ਉੱਪਰ ਕੁੰਵਰ ਵਿਜੇ ਪ੍ਰਤਾਪ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਵਿਧਾਇਕ ਨੇ, ਉਹ ਵੀ ਸਾਹਮਣੇ ਆ ਗਿਆ। ਉਹਨੇ ਭਗਵੰਤ ਮਾਨ ਨੂੰ ਚੈਲੰਜ ਕਰਤਾ, ਆਪਣੀ ਹੀ ਪਾਰਟੀ ਦੇ ਮੁੱਖ ਮੰਤਰੀ ਨੂੰ। ਉਹ ਕਹਿੰਦਾ ਹੁਣ ਉਹਨਾਂ ਨੇ ਕਬੂਲ ਕਰ ਲਿਆ ਗੁਨਾਹ, ਹੁਣ ਜੇ ਤੇਰੇ 'ਚ ਦਮ ਹੈ ਤਾਂ ਉਹਨਾਂ ਤੇ ਕਾਰਵਾਈ ਕਰ, ਉਹਨਾਂ ਨੂੰ ਸੰਮਣ ਕਰ, ਅਦਾਲਤ ਦੇ ਵਿੱਚ ਵੀ ਉਹਨਾਂ ਦਾ ਕਬੂਲਨਾਮਾ ਪੇਸ਼ ਕਰ, ਉਹਨਾਂ ਨੂੰ ਸਜ਼ਾ ਦਵਾ। ਇਹ ਗੱਲ ਬਿਲਕੁਲ ਠੀਕ ਹੈ। ਔਰ ਉਹਨੇ ਇਹ ਵੀ ਕਿਹਾ ਕੁੰਵਰ ਵਿਜੇ ਪ੍ਰਤਾਪ ਨੇ, ਉਹ ਕਹਿੰਦਾ ਜਿਹੜਾ ਕੁਝ ਅਕਾਲ ਤਖਤ ਦੇ ਸਾਹਮਣੇ ਇਹਨਾਂ ਨੇ ਕਬੂਲਿਆ ਉਹਦੇ ਤੱਥ ਸਬੂਤ ਮੈਂ ਜਦੋਂ ਜਾਂਚ ਟੀਮ ਦਾ ਮੁਖੀ ਬਣਿਆ ਸੀਗਾ, ਜਦੋਂ ਕੋਟਕਪੂਰਾ ਗੋਲੀकांड ਦੀ ਜਾਂਚ ਹੋਈ ਸੀ, ਤਾਂ ਕਹਿੰਦਾ ਉਹ ਸਾਰੇ ਤੱਥ ਸਬੂਤ ਮੈਂ ਕੱਢ ਲਿਆਂਦੇ ਸੀ, ਪਰ ਮੇਰੀ ਜਾਂਚ ਰਿਪੋਰਟ ਨੂੰ ਜਾਣ ਬੁੱਝ ਕੇ ਇਹਨਾਂ ਨੇ ਖਾਰਜ ਕਰ ਦਿੱਤਾ, ਸਾਹਮਣੇ ਨਹੀਂ ਆਉਣ ਦਿੱਤਾ ਔਰ ਠੰਡੇ ਬਸਤੇ ਪਾਤਾ, ਅੱਜ ਤੱਕ ਨਹੀਂ ਵਿਚਾਰਿਆ ਗਿਆ।
ਕਹਿੰਦਾ ਉਹਨੇ ਸਬੂਤ ਵਿਖਾਏ ਕਿ ਆਹ ਵੇਖੋ, ਉਸ ਵਕਤ ਮੈਂ ਕੀ ਕੀ ਸਬੂਤ ਕੱਢ ਕੇ ਲਿਆਇਆ ਸੀ। ਕਹਿੰਦਾ ਉਦੋਂ ਦੀ ਇਹਨਾਂ ਤੇ ਕਾਰਵਾਈ ਹੋ ਜਾਣੀ ਸੀ, ਪਰ ਕੈਪਟਨ ਅਮਰਿੰਦਰ ਇਹਨਾਂ ਨਾਲ ਮਿਲਿਆ ਹੋਇਆ ਸੀ। ਔਰ ਸਭ ਤੋਂ ਵੱਡੀ ਗੱਲ, ਭਗਵੰਤ ਮਾਨ ਦੇ ਉੱਪਰ ਆਪਣੀ ਹੀ ਪਾਰਟੀ ਦੇ ਮੁੱਖ ਮੰਤਰੀ ਤੇ ਸਵਾਲ ਖੜੇ ਕਰਨ ਦੀ ਜੁਰਤ ਕੀਤੀ ਹੈ ਕੁੰਵਰ ਵਿਜੇ ਪ੍ਰਤਾਪ ਨੇ। ਉਹ ਕਹਿੰਦਾ ਭਗਵੰਤ ਮਾਨ ਵੀ ਕੈਪਟਨ ਵਾਂਗ ਇਸ ਮਾਮਲੇ ਤੇ ਮਿਲਿਆ ਹੋਇਆ, ਉਹ ਵੀ ਕੁਝ ਨਹੀਂ ਕਰਨਾ ਚਾਹੁੰਦਾ। ਔਰ ਉਹ ਕਹਿੰਦਾ ਭਗਵੰਤ ਮਾਨ ਨੇ ਮੇਰੇ ਤੇ ਬਹੁਤ ਤਸ਼ੱਦਦ ਕੀਤਾ, ਜਿੰਨੀ ਵਾਰ ਵੀ ਮੈਂ ਭਗਵੰਤ ਮਾਨ ਨੂੰ ਮਿਲਿਆ, ਉਹਦੇ ਅੱਗੇ ਸਬੂਤ ਰੱਖਣ ਦੀ ਕੋਸ਼ਿਸ਼ ਕੀਤੀ, ਜਦੋਂ ਦਾ ਮੁੱਖ ਮੰਤਰੀ ਬਣਿਆ ਮੇਰੀ ਉਹਨੇ ਕਹਿੰਦਾ ਗੱਲ ਨਹੀਂ ਸੁਣੀ। ਫੇਰ ਕਹਿੰਦਾ ਮੈਂ ਕੇਜਰੀਵਾਲ ਦੇ ਕੋਲ ਗਿਆ, ਕੇਜਰੀਵਾਲ ਅੱਗੇ ਸਬੂਤ ਰੱਖੇ, ਪਰ ਫਿਰ ਵੀ ਕਿਸੇ ਨੇ ਗੱਲ ਨਹੀਂ ਸੁਣੀ। ਔਰ ਕੁੰਵਰ ਵਿਜੇ ਪ੍ਰਤਾਪ ਇੱਥੋਂ ਤੱਕ ਬੋਲਿਆ, ਉਹ ਕਹਿੰਦਾ ਕਿ ਭਗਵੰਤ ਮਾਨ, ਹੁਣ ਮੈਂ ਤੈਨੂੰ ਚੈਲੰਜ ਕਰਦਾ, ਮੈਂ ਰਾਜ ਖੋਲਾਂਗਾ ਆਉਣ ਵਾਲੇ ਦਿਨਾਂ 'ਚ, ਉਹ ਵੱਡੇ ਰਾਜ ਖੋਲਾਂਗਾ ਜਿਨ੍ਹਾਂ ਦੇ ਨਾਲ ਬਹੁਤ ਕੁਝ ਹੋਏਗਾ। ਇੱਕ ਬਹੁਤ ਵੱਡੀ ਚੁਣੌਤੀ, ਧਮਕੀ ਕੁੰਵਰ ਵਿਜੇ ਪ੍ਰਤਾਪ ਨੇ ਦਿੱਤੀ ਹੈ ਭਗਵੰਤ ਮਾਨ ਨੂੰ। ਔਰ ਕਿਹੜੇ ਰਾਜ ਕੁੰਵਰ ਵਿਜੇ ਪ੍ਰਤਾਪ ਕੋਲ ਨੇ ਜਿਹੜੇ ਉਹ ਖੋਲਣੇ ਚਾਹੁੰਦਾ ਹੈ, ਜਿਹੜੇ ਉਹਨੇ ਖੋਲਣੇ ਨੇ, ਇਹ ਤਾਂ ਆਉਣ ਵਾਲਾ ਟਾਈਮ ਦੱਸੇਗਾ। ਫਿਲਹਾਲ ਇਹ ਜਿਹੜੀਆਂ ਫੋਟੋਆਂ ਨੇ, ਜਿਹੜੀਆਂ ਸੁਖਬੀਰ ਬਾਦਲ ਹੋਰਾਂ ਦੀਆਂ ਤਸਵੀਰਾਂ ਨੇ, ਇਹ ਚਰਚਾ ਦੇ ਵਿੱਚ ਬਣੀਆਂ ਹੋਈਆਂ ਨੇ। ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਇਹਨਾਂ ਬਾਰੇ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach T V। ਬਹੁਤ ਮਿਹਰਬਾਨੀ।